ਉਹ ਪਹਿਲਾਂ ਦੱਸੇ ਕਿ ਜੋ ਕੁਝ ਦਿੱਲੀ ਦੇ ਵਿੱਚ, ਜੋ ਕੁਝ ਇੱਥੇ ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ, ਡੈਮੋਕ੍ਰੇਸੀ ਦਾ ਕਤਲ ਉਹ ਹੋਇਆ ਕਿ ਇਹ ਮੋਤੀ ਭਾਟੀਆ ਦੀ ਮੇਅਰ ਬਣ ਗਏ ਤੇ ਡੈਮੋਕ੍ਰੇਸੀ ਦਾ ਕਤਲ ਹੈ? ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਹੁਤ ਹੋ ਗਈ।
ਇਹ, ਅ, ਅ, ਮੰਤਰੀ ਸਾਹਿਬ, ਇੱਕ ਗੱਲ ਹੈ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਕਿਉਂਕਿ ਅੰਦਰ ਜਿਹੜੇ ਹੱਥ ਖੜੇ ਹੋਏ ਆ ਕਿਸੇ ਕੋ, ਪਰ ਜਿਹੜੀ ਉਹ ਵੀਡੀਓ ਕਲਿੱਪ ਹੈਗੀ ਹੈ, ਤੁਸੀਂ ਮੀਡੀਆ ਨੂੰ ਤਾਂ ਦੇ ਦਿਓ ਕਿ ਅੰਦਰ ਜੋ ਹੋਇਆ ਉਹ ਵੀਡੀਓ ਕਲਿੱਪ ਤੁਹਾਡੀ ਬਣੀ ਹੈ ਨਾ।
ਸਰ, ਤੁਸੀਂ ਜਦੋਂ ਮਰਜ਼ੀ ਕਮਿਸ਼ਨਰ ਸਾਹਿਬ ਕੋਲ ਲੈ ਜਾਓ।
ਉਹ
ਸੁਣੋ, ਕਿਉਂਕਿ ਜਿਹੜਾ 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 ਸਰ ਮੇਰੀ ਗੱਲ ਸੁਣੋ, ਜਿਹੜਾ ਇਲੈਕਸ਼ਨ ਦਾ ਪ੍ਰੋਸੀਜਰ ਹੈ, ਜਿਹੜਾ ਇਲੈਕਸ਼ਨ ਇੰਚਾਰਜ ਸਾਡਾ ਅਬਜ਼ਰਵਰ ਸੀਗਾ, ਆਰਓ ਸੀਗਾ, ਤੁਸੀਂ ਉਹ ਤੋਂ ਲੈ ਲਓ, ਉਹ ਤਾਂ ਲੀਗਲ ਡਾਕੂਮੈਂਟ ਆ,
ਉਹ ਜਨਤਕ ਕਰ ਦਿਓ, ਪਤਾ ਲੱਗ ਜਾਊਗਾ ਅੰਦਰ ਕੀ ਹੋਇਆ। ਜੀ।
ਧਾਲੀਵਾਲ ਸਾਹਿਬ, ਕੱਲ ਅਮਨ ਅਰੋੜਾ ਸਾਹਿਬ ਕੱਲ ਅਮਨ ਅਰੋੜਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਸਾਨੂੰ ਅਕਾਲੀ ਦਲ ਵਾਲਿਆਂ ਨੇ ਵੀ ਜਿਹੜਾ ਸਮਰਥਨ ਦਿੱਤਾ ਹੈ।
ਉਹ ਤਾਂ ਕੋਈ ਏਦਾਂ ਨਹੀਂ।
ਤੇ ਸ਼ਾਮ ਨੂੰ ਬਿਕਰਮ ਸਿੰਘ ਮਜੀਠੀਆ ਪ੍ਰੈਸ ਕਾਨਫਰੰਸ ਕਰ ਦਿੰਦੇ ਆ, ਉਹ ਚਾਰ ਆਪਣੇ ਨਾਲ ਬਹਾ ਲੈਂਦੇ ਆ ਜਿਹੜੇ ਕੌਂਸਲਰ ਹੈਗੇ ਨੇ ਜੀ। ਉਹ ਕਹਿੰਦੇ ਵੀ ਹਾਈ ਕੋਰਟ 'ਚ ਜਾਵਾਂਗੇ।
ਚਲੋ
ਮਤਲਬ ਇਹ ਸਾਰੀਆਂ ਚੀਜ਼ਾਂ ਇੱਕ ਆ ਰਹੀਆਂ ਸਾਹਮਣੇ, ਤੁਸੀਂ ਜਵਾਬ ਦੇ ਦਿਓ ਉਹਨਾਂ ਨੂੰ।
ਚਲੋ ਹਾਈ ਕੋਰਟ ਦੇ ਹਾਈ ਹਾਈ ਕੋਰਟ ਉਹ ਜਾਣਗੇ, ਤੁਸੀਂ ਤਿਆਰ ਹੋ? ਹਾਈ ਕੋਰਟ ਉਹ ਜਾ ਰਹੇ ਆ, ਉਹ ਕਹਿ ਰਹੇ ਕਿ ਸਟੇ ਵਾਸਤੇ, ਸਟੇ ਵਾਸਤੇ ਕਹਿੰਦੇ ਮੋਤੀ ਭਾਟੀਆ ਚੌਵੀ ਘੰਟੇ ਦਾ ਹੀ ਉਹ ਮੇਅਰ ਰਹੇਗਾ, ਕਾਂਗਰਸ ਕਹਿ ਰਹੀ ਹੈ।
ਕਾਹਦੇ ਲਈ? ਕਾਹਦੇ ਲਈ? ਹੈਂ? ਕਾਹਦਾ ਸਟੇ? ਕੌਣ? ਕਾਂਗਰਸ ਤਾਂ ਕਹਿੰਦੀ ਮੇਅਰ ਬਣਨਾ ਹੀ ਨਹੀਂ। ਕਾਂਗਰਸ ਤਾਂ ਤੁਹਾਨੂੰ ਕਹਿੰਦੇ ਮੇਅਰ ਬਣਨਾ ਨਹੀਂ ਆਮ ਆਦਮੀ ਪਾਰਟੀ ਦਾ। ਚੌਵੀ ਘੰਟੇ ਦਾ ਪਰਮਿਟ ਹੈ ਉਹਨਾਂ ਕੋਲ। ਜੇ ਉਹ ਹਾਈ ਕੋਰਟ ਜਾ ਸਕਦੇ, ਸਾਡੇ ਕੋਲ ਹਾਈ ਕੋਰਟ ਦਾ ਰਾਹ ਨਹੀਂ ਹੁੰਦਾ ਸਾਨੂੰ। ਸਾਡੇ ਕੋਲ ਵਕੀਲ ਨਹੀਂ ਗੇ। ਕੀ ਨਹੀਂ ਹੈਗਾ ਸਾਡੇ ਕੋਲ ਜੀ ਚੌਵੀ ਘੰਟੇ ਦਾ ਜੀ। ਇਹਨਾਂ ਦੀਆਂ ਗੱਲਾਂ ਸੁਣਦੇ ਤੁਸੀਂ, ਇਹਨਾਂ ਦੀਆਂ ਸਰ ਗੱਲਾਂ ਨਾ ਸੁਣਿਆ ਕਰੋ।
ਧਾਲੀਵਾਲ
ਰਾਤੀ ਸੁਣੋ ਸੁਣੋ ਸੁਣੋ
ਹਾਈ ਕੋਰਟ ਦੇ ਡਾਇਰੈਕਸ਼ਨ ਪੂਰੀ ਕੀਤੀ ਆ, ਹਾਈ ਕੋਰਟ ਦੀ ਡਾਇਰੈਕਸ਼ਨ ਪੂਰੀ ਆ ਨਾ, ਹਾਈ ਕੋਰਟ ਦੀ ਡਾਇਰੈਕਸ਼ਨ ਪੂਰੀ ਆ, ਹਾਈ ਕੋਰਟ ਦੀ ਡਾਇਰੈਕਸ਼ਨ ਪੂਰੀ ਕੀਤੀ ਆ ਨਾ, ਬਸ ਗੱਲ ਖਤਮ, ਗੱਲ ਖਤਮ, ਗੱਲ ਖਤਮ ਹੋ ਗਈ।
ਸੁਣੋ ਸੁਣੋ, ਕੀਤੀ ਆ ਅਸੀਂ ਹਾਈ। ਦੇਖੋ, ਕੱਲ ਦੁਪਹਿਰੇ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋਈ ਆ, ਕੋਈ ਏਦਾਂ ਦੀ ਕੋਈ ਗੱਲ ਨਹੀਂ ਹੋਈ। ਸਮਝੇ ਕਿ ਨਹੀਂ ਗੱਲ?
ਇੱਕ ਧਾਲੀਵਾਲ ਸਾਹਿਬ, ਅੱਜ ਸਵੇਰ ਦੀ ਇਹ ਰਿਊਮਰ ਹੈ ਕਿ ਤੁਹਾਡੇ ਜਿਹੜੇ, ਹਾਂਜੀ, ਕਿ ਉਹ ਅਸਤੀਫਾ ਦੇ ਰਹੇ ਨੇ।
ਧਾਰੀਵਾਲ ਸਾਹਮਣੇ ਧਾਰੀਵਾਲ ਸਾਹਿਬ, ਸੀਨੀਅਰ ਡਿਪਟੀ ਮੇਅਰ ਦਾ ਵੀ ਰੋਲਾ ਜੀ, ਉਹ ਵੀ ਰੋਲਾ ਪੈ ਰਿਹਾ ਕਿ ਉਹ ਆਪਣਾ ਨਾਰਾਜ਼ ਨੇ।
ਕਿੱਥੇ ਆ ਤੁਹਾਡੇ ਕੋਲ ਹੈਗਾ ਅਸਤੀਫਾ? ਦਿਖਾਓ।
ਨਹੀਂ,
ਅਫਵਾਹ ਹੈ ਕਿ
ਨਹੀਂ,
ਰਿਊਮਰ।
ਤੁਸੀਂ ਅਫਵਾਹਾਂ ਦੇ ਨਾਲ ਨਾ ਯਕੀਨ ਕਰਿਆ ਕਰੋ।
ਤੁਹਾਡੇ ਨਾਲ ਕਿੱਥੇ ਨੇ ਉਹ?
ਸਾਡੀ ਮੇਰੀ ਗੱਲ ਸੁਣੋ, ਉਹ ਸੁਣੋ ਸੁਣੋ, ਸਾਡੀ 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 ਗੱਲ ਸੁਣੋ, ਸਾਡੀ ਕਲੀਅਰ ਹੈ।
ਸਰ, ਤੁਹਾਡੇ ਕੋਲ ਕਲੀਅਰ ਕਰਨੇ ਆ, ਕਲੀਅਰ ਕਰ ਰਹੇ ਤੁਹਾਡੇ ਕੋਲ ਤੁਹਾਡੇ ਕੋਲ ਕਲੀਅਰ ਕਰ ਰਿਹਾ ਅਸੀਂ ਕਰ ਰਹੇ ਕਰਾਂਗੇ।
ਸੁਣੋ, ਅੱਜ ਅਸੀਂ ਪ੍ਰੋਗਰਾਮ ਬਣਾਇਆ ਸੀ ਇਕੱਲੇ ਮੇਅਰ ਸਾਹਿਬ ਦਾ। ਨੈਕਸਟ ਵੀਕ ਅਸੀਂ ਆਪਣੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਜਿਹੜਾ ਇਦਾਂ ਹੀ ਪ੍ਰੋਗਰਾਮ ਕਰਕੇ ਦੋਵਾਂ ਨੂੰ ਪਾਵਾਂਗੇ। ਤੁਸੀਂ ਇਹਨਾਂ ਦੀ ਅਫਵਾਹਾਂ 'ਚ ਨਾ ਹੋ। ਇਹ ਅਫਵਾਹਾਂ ਫੈਲਾ ਫੈਲਾ ਕੇ ਤੇ ਪ੍ਰਤਾਪ ਬਾਜਵਾ ਨੀ ਲੁੱਟ ਕੇ ਖਾ ਕੇ ਸੋਨੀ ਹੋਣੀ ਅੰਮ੍ਰਿਤਸਰ ਨੂੰ ਤੇ ਪੰਜਾਬ ਨੂੰ, ਫਿਰ ਇਹਨਾਂ ਦੀਆਂ ਗੱਲਾਂ ਚ ਆਉਂਦੇ ਯਾਰ। ਹੋਰ ਕੋਈ ਗੱਲ ਕਰਿਆ ਕਰੋ।
ਮੈਂ ਆਪਾਂ ਗੱਲਾਂ 'ਚ ਆਪਾਂ ਸਵਾਲ ਕਰਦੇ ਆ, ਗੱਲਾਂ 'ਚ ਨਹੀਂ ਕਰਦੇ, ਆਪਾਂ ਸਵਾਲ ਕੀਤੇ ਆ, ਆਪਾਂ ਗੱਲਾਂ 'ਚ ਨਹੀਂ ਆਉਂਦੇ ਸਰ,
ਨਹੀਂ ਧਾਲੀਵਾਲ ਸਾਹਿਬ, ਸਾਡਾ ਡੈਮੋ ਸਾਡਾ ਡੈਮੋਕ੍ਰੈਟਿਕ ਰਾਈਟ ਹੈ ਸਵਾਲ ਪੁੱਛਣਾ।
ਕਿਸੇ ਦੇ ਕਿਸੇ ਦੀ ਕਿਸੇ ਦੇ
ਗੱਲਾਂ 'ਚ ਨਹੀਂ ਆਏ, ਸਵਾਲ ਹੈ, ਸਵਾਲ।
ਸਾਡਾ ਡੈਮੋਕ੍ਰੈਟਿਕ ਰਾਈਟ ਹੈ ਸਵਾਲ
ਕਿਸੇ ਸਰ
ਸਰ, ਤੁਸੀਂ ਆਪਣੀ ਗਲਤੀ ਮੰਨੋ, ਗੱਲ ਆਪਾਂ
ਪੁੱਛਣਾ।
ਸਰ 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 ਮੇਰੀ ਗੱਲ ਸੁਣ ਲਓ।
ਸਵਾਲ ਕਰ ਰਹੇ ਹਾਂ, ਗੱਲ 'ਚ ਨਹੀਂ ਆ ਰਹੇ। ਰਾਈਟ
ਕਿਸੇ ਨੇ ਕੋਈ ਮਤਲਬ ਅਸਤੀਫਾ ਨਹੀਂ ਦਿੱਤਾ, ਕੁਛ ਨਹੀਂ ਹੋਇਆ।
ਬਸ ਠੀਕ ਹੈ।
ਅਗਲੇ ਵੀਕ ਅਸੀਂ ਇੱਥੇ ਹੀ ਤੁਹਾਨੂੰ ਬੁਲਾਵਾਂਗੇ, ਤੁਹਾਡੇ ਸਾਹਮਣੇ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਨੂੰ ਜਿਹੜਾ ਆਪਣੇ ਕੁਰਸੀ ਤੇ ਉਤਾਰ।
ਜੀ।
ਸਰ, ਕੱਲ੍ਹ ਦੀ ਘਟਨਾ ਤੋਂ ਬਾਅਦ ਸੀਪੀ ਸਾਹਿਬ ਦਾ ਵੀ ਬੜਾ ਰੌਲਾ ਉੱਠਿਆ ਜੀ, ਉਹਨਾਂ ਨੂੰ ਲੁਧਿਆਣੇ ਤਬਾਦਲਾ ਕਰ ਦਿੱਤਾ ਗਿਆ।
ਬਸ ਹੋ ਗਿਆ।
ਇਸ ਇਸ ਘਟਨਾ ਇਸ ਘਟਨਾ ਨੂੰ ਲੈ ਕੇ ਹੋਇਆ ਜੀ
ਨਹੀਂ ਨਹੀਂ ਨਹੀਂ,
ਉਹ ਵੀ
ਜਾਂ
ਉਹ ਦੱਸੋ, ਮੀਡੀਆ ਨੇ ਬਾਹਰ ਹੋਇਆ ਕਿਤੇ?
ਨਹੀਂ ਸਰ,
ਦੱਸੋ, ਉਹ ਦੱਸੋ ਯਾਰ, ਦੱਸੋ ਯਾਰ।
ਸਰ, ਕਲੈਰਿਟੀ ਕਰ ਲਓ। ਸਵਾਲ ਕੀਤਾ ਕਲੀਅਰ।
ਨਹੀਂ ਨਹੀਂ ਨਹੀਂ, ਕੋਈ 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 ਨਾ ਕਿਤੇ ਬੱਲੀ ਹੋਈ, ਨਾ ਏਦਾਂ ਦੀ ਕੋਈ ਗੱਲ।
ਓਕੇ ਓਕੇ।
ਇੱਕ ਧਾਲੀਵਾਲ ਸਾਹਿਬ, ਇਸ ਤੋਂ ਹਟ ਕੇ ਸਵਾਲ ਹੈ, ਅੱਜ ਡੇਰਾ ਮੁਖੀ ਨੂੰ ਫਿਰ ਪੈਰੋਲ ਮਿਲੀ ਹੈ ਔਰ ਸਿਰਸਾ ਡੇਰੇ ਦੇ ਵਿੱਚੋਂ ਪਹਿਲੀ ਵਾਰ ਇਸ ਵਾਰ ਆਏ ਪੈਰੋਲ ਤੇ, ਉਹਦੇ ਬਾਰੇ ਕੀ ਕਹਿਣਾ?
ਸਰ, ਦਿੱਲੀ ਇਲੈਕਸ਼ਨ ਚ ਕਿੰਨੇ ਦਿਨ ਰਹਿੰਦੇ ਆ?
ਬੀਜੇਪੀ ਨੂੰ ਜੋ ਲੋੜ ਪੈਂਦੀ ਇਲੈਕਸ਼ਨ ਨੂੰ ਕੱਢ ਕੇ ਲੈ ਆਉਂਦੇ, ਗੱਲ ਕਿੰਨੀ ਆ ਪੰਜ ਛੇ ਦਿਨ ਰਹਿ ਗਏ ਉਹਨੂੰ ਉੱਥੇ ਕਰਨਗੇ, ਉਹਦੇ ਉੱਤੇ ਕੀ ਆ? ਬੀਜੇਪੀ ਆਪਣੇ ਪੋਲੀਟੀਕਲ ਇੰਟਰਸਟ ਦੇ ਮਤਲਬ ਹਿਸਾਬ ਨਾਲ ਉਹਨਾਂ ਨੂੰ ਬੇਲ ਦੇ ਦਿੰਦੀ ਆ। ਜਦੋਂ ਪੋਲੀਟੀਕਲ ਇੰਟਰਸਟ ਪੂਰਾ ਹੋ ਜਾਂਦਾ ਉਹਨਾਂ ਜੇਲ੍ਹ ਛੱਡ ਆਉਂਦੇ, ਗੱਲ ਤੇ ਇੰਨੀ।
ਕੋਈ ਫਰਕ ਪਏਗਾ ਵੈਸੇ?
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਅੰਮ੍ਰਿਤਸਰ ਵਾਸਤੇ ਕੀ ਕਰਨ ਜਾ ਰਹੇ ਹੋ ਅੱਜ? ਅੱਜ ਅੱਜ- ਅੱਜ ਲੋੜ ਹੈ ਮੇਅਰ ਦੀ ਕਿਤੇ, ਪਿਛਲੇ ਕਿ ਢਾਈ ਸਾਲਾਂ ਤੋਂ ਮੇਅਰ ਦੀ ਲੋੜ ਸੀ, ਅੱਜ ਮੇਅਰ ਸਾਹਿਬ ਬਣ ਗਏ ਨੇ।
ਅੰਮ੍ਰਿਤਸਰ ਵਾਸਤੇ ਅੰਮ੍ਰਿਤਸਰ ਵਾਸਤੇ ਜਿੰਨੇ ਕੰਮ ਰੁਕੇ, ਵੇਖੋ ਸਾਡੇ ਲਈ ਸਭ ਤੋਂ ਵੱਡਾ ਚੈਲੰਜ ਜਿਹੜਾ ਆ ਅੰਮ੍ਰਿਤਸਰ ਸ਼ਹਿਰ ਦਾ, ਇੱਥੋਂ ਦਾ ਸੀਵਰੇਜ ਸਿਸਟਮ ਠੀਕ ਕਰਨਾ, ਲੋਕਾਂ ਦਾ ਗੰਦੇ ਪਾਣੀ ਦਾ ਨਿਕਾਸ ਜਿਹੜਾ ਉਹਨੂੰ ਸਹੀ ਢੰਗ ਨਾਲ ਕਰਨਾ ਤੇ ਪੀਣ ਵਾਲਾ ਪਾਣੀ ਚੰਗਾ ਜਿਹੜਾ ਲੋਕਾਂ ਦੇ ਘਰੀਂ ਭੇਜਣਾ ਤੇ ਸ਼ਹਿਰ ਦੀ ਸਫਾਈ ਜਿਹੜੀ ਆ ਮੇਨ, ਸ਼ਹਿਰ ਦੇ ਵਿੱਚ ਲਾਈਟਾਂ, ਕੈਮਰੇ, ਹਰ ਚੀਜ਼।
ਅਗਲਾ ਢਾਈ ਸਾਲ ਕੀ ਕੀ ਕਰ ਰਹੇ ਹੋ?
ਅੰਮ੍ਰਿਤਸਰ ਨੂੰ ਅੰਮ੍ਰਿਤਸਰ ਜਿਹੜਾ ਇਸ ਵੇਲੇ ਮਤਲਬ ਜਿਹੜਾ ਯਾਤਰੀ ਸਾਰੇ ਦੁਨੀਆ ਦੇ ਸਭ ਤੋਂ ਵੱਧ ਯਾਤਰੀ ਇੱਥੇ ਆਉਂਦੇ ਆ, ਟੂਰਿਸਟ ਹੱਬ ਹੈ। ਇਹ ਸ਼ਹਿਰ ਨੂੰ ਸਾਫ਼ ਸੁਥਰਾ ਤੇ ਸੁੰਦਰ। ਕੋਈ ਗੱਲ ਨਹੀਂ, ਸਾਰਾ ਅੱਜ ਹੀ ਅੱਜ ਹੀ ਹਾਊਸ ਬਣਿਆ, ਅੱਜ ਹੀ ਮੇਅਰ ਸਾਹਿਬ ਆਏ, ਜੋ ਸ਼ਹਿਰ ਦੇ ਵਿੱਚ ਕੰਮ ਰਹਿਣ ਵਾਲੇ ਸਾਰੇ ਪਹਿਲ ਦੇ ਆਧਾਰ ਤੇ ਕਰਦੇ। ਧੰਨਵਾਦ ਤੁਹਾਡਾ ਸਭ ਦਾ। ਓਕੇ।
ਇੱਕ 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 ਮਿੰਟ, ਇੱਕ ਮਿੰਟ।
ਸਾਹਮਣੇ ਵੇਖਣਾ, ਇੱਕ ਫੋਟੋ ਕਰਾਓ।
ਦੇਖੋ, ਇੱਕ ਆ ਚੇਅਰ ਦਿਓ ਯਾਰ।
ਹਾਂਜੀ ਭਾਟੀਆ ਸਾਹਿਬ, ਅੱਜ ਕੁਰਸੀ ਤੇ ਬੈਠੇ ਜੇ, ਮੰਤਰੀ ਸਾਹਿਬ ਨੇ ਭਾਇਆ, ਕੀ ਕਹਿਣਾ ਚਾਹੁੰਦੇ ਜੀ?
ਅੱਜ ਇਸ ਗੁਰੂ ਦੀ ਨਗਰੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਅੱਜ ਅਸੀਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਦੀ ਜਿਹੜੀ ਹੈ ਕੁਰਸੀ ਦੇ ਉੱਤੇ ਸਾਨੂੰ ਬਿਠਾਉਣ ਲਈ ਸਾਡੇ ਮਾਣਯੋਗ ਪੰਜਾਬ ਦੇ ਮੰਤਰੀ, ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਸਾਹਿਬ, ਸਾਡੇ ਐਮਐਲਏ ਸਾਹਿਬਾਨ ਸੰਧੂ ਸਾਹਿਬ ਔਰ ਸਾਡੀ ਆਰਗੇਨਾਈਜੇਸ਼ਨ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ ਜੀ, ਸਾਡੇ ਦਿਹਾਤੀ ਪ੍ਰਧਾਨ ਬਲਜਿੰਦਰ ਸਿੰਘ ਥਾਂਦੇ ਜੀ, ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਆਏ ਨੇ। ਅੱਜ ਅਸੀਂ ਇਸ ਸ਼ੁਭ ਦਿਨ ਦੇ ਉੱਤੇ ਜਿਹੜੇ ਕਾਰਪੋਰੇਸ਼ਨ ਦੇ ਸਰਕਾਰ ਕੰਮ ਕਰਾਉਣਾ ਚਾਹੁੰਦੀ ਸੀ, ਲੇਕਿਨ ਟਕ ਤਕਨੀਕੀ ਵਜ੍ਹਾ ਜਿਹੜੀ ਸੀਗੀ, ਅਸੀਂ ਮੱਤੇ ਨਹੀਂ ਸੀ ਪਾ ਸਕਦੇ, ਉਹਦੇ ਕਰਕੇ ਰੁਕਿਆ ਸੀ। ਇਮੀਡੀਏਟਲੀ ਅੱਜ ਅਸੀਂ ਇਹ ਜਿਹੜਾ ਹੈ ਦਫ਼ਤਰ ਦੇ ਵਿੱਚ ਆਪਣਾ ਅਹੁਦਾ ਗ੍ਰਹਿਣ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਿਵੈਲਪਮੈਂਟ ਦੇ ਕੰਮ ਨੇ ਜਾਂ ਹੋਣ ਵਾਲੇ ਨੇ, ਇਮੀਡੀਏਟਲੀ ਦਿਨ ਰਾਤ ਇੱਕ ਕਰਕੇ ਅੰਮ੍ਰਿਤਸਰ ਸ਼ਹਿਰ ਦੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ ਚਾਰੇ ਤਰਫਾ ਜਿਹੜੀ ਹੈ ਕਰਾਂਗੇ। ਔਰ ਸਾਡੀਆਂ ਪਚਾਸੀ ਵਾਰਡਾਂ ਦੇ ਵਿੱਚੋਂ ਪਚਾਸੀ ਦੀਆਂ ਪਚਾਸੀ ਵਾਰਡਾਂ ਜਿਹੜੀਆਂ ਨੇ ਸਾਡੀਆਂ ਨੇ, ਕੋਈ ਆਪੋਜੀਸ਼ਨ ਨਹੀਂ। ਅਸੀਂ ਪਚਾਸੀ ਵਾਰਡਾਂ ਦੇ ਵਿੱਚ ਹੀ ਬਰਾਬਰ ਦਾ ਇਕਸੁਰਤਾ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਲਈ ਕਰਾਂਗੇ, ਪ੍ਰਣ ਕਰਦੇ ਹਾਂ। ਔਰ ਇਹ ਹੀ ਮੈਂ ਕਹਿਣਾ ਚਾਹੁੰਦਾ ਅੱਜ ਦੇ ਇਸ ਅਵਸਰ ਦੇ ਉੱਤੇ ਜੀ।
ਅੰਮ੍ਰਿਤਸਰ ਪਵਿੱਤਰ ਸ਼ਹਿਰ ਹੈ, ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ, ਜਿੱਥੇ ਦੁਰਗਿਆਣਾ ਮੰਦਿਰ ਹੈ, ਜਿੱਥੇ ਭਗਵਾਨ ਬਾਲਮੀਕ ਜੀ ਦਾ ਮੰਦਿਰ ਹੈ। ਉਹ ਸ਼ਹਿਰ ਨੂੰ ਅੱਜ ਨਵਾਂ ਮੇਅਰ ਜਿਹੜਾ ਉਹ ਮਿਲਿਆ। ਕੱਲ੍ਹ ਜਿਹੜੇ ਚੋਣ ਹੋਈ ਆ, ਉਸ ਤੋਂ ਬਾਅਦ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ, ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਏ ਆ, ਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ। ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਭਾਟੀਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ। ਔਰ ਮੈਂ ਅੰਮ੍ਰਿਤਸਰ ਨਿਵਾਸੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਅੰਮ੍ਰਿਤਸਰ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ। ਸਾਡੀ ਸਾਰੀ ਟੀਮ ਮੋਤੀ ਭਾਟੀਆ ਜੀ ਦੀ ਅਗਵਾਈ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹ ਨਹੀਂ ਹੋਣ ਦਿੱਤੀ ਜਾਊਗੀ। ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ, ਪਰ ਕਿਉਂਕਿ ਸਥਾਨਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ ਹੈ, ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਔਰ ਬਹੁਤ ਜ਼ਿਆਦੀਆਂ ਇਹਨਾਂ ਕੋਲ ਪਾਵਰਾਂ ਹੈ। ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਬਣਾਉਣਾ, ਮੇਅਰ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ। ਬਹੁਤ ਸਾਰੇ ਕੰਮ ਇੱਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦਾਂ ਚਿਰ ਹਾਊਸ ਨਹੀਂ ਬਣਦਾ, ਉਸ ਤੋਂ ਬਿਨਾਂ ਉਹ ਕੰਮ ਜਿਹੜੇ ਨਹੀਂ ਹੋ ਸਕਦੇ। ਸੋ ਅੱਜ ਤੋਂ ਮਤਲਬ ਜਿਹੜੇ ਕੰਮ ਅੰਮ੍ਰਿਤਸਰ ਜ਼ਿਲ੍ਹੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ। ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ, ਸਾਡੇ ਮੇਅਰ ਸਾਹਿਬ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਇੱਥੇ ਬੈਠਿਆ ਕਰਨਗੇ। ਸਾਡੇ ਜਿੰਨੇ ਐਮ ਸੀ ਹੈ, ਜਿੱਦਾਂ ਮੇਅਰ ਸਾਹਿਬ ਨੇ ਕਿਹਾ, ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਿਹੜੀ ਪਾਰਟੀ ਦਾ, ਕੌਣ ਕਿੱਥੇ ਕਾਉਂਸਲਰ ਹੈ। ਸਾਡੇ ਲਈ ਹਰ ਵਾਰਡ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਆ, ਸਾਰੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਹੈ। ਔਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨੁਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ, ਜਿਹੜੇ ਰਹਿ ਗਏ, ਜਿਹੜੇ ਹਾਰ ਗਏ, ਕੋਈ ਗੱਲ ਨਹੀਂ, ਪਰ ਉਹਨਾਂ ਨੂੰ ਵੀ ਬਰਾਬਰ ਇੱਜ਼ਤ ਮਾਣ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ। ਉਹਨਾਂ ਦੇ ਵੀ ਕੰਮਕਾਜ ਜਿਹੜੇ ਬਰਾਬਰ ਦੇ ਕੀਤੇ ਜਾਣਗੇ, ਜਿਹੜੇ ਸਾਡੀ ਪਾਰਟੀ ਦੇ ਵਰਕਰ ਆ, ਜਿਹੜੇ ਜਿਹੜੇ ਵਿਚਾਰੇ ਬੜੇ ਚਿਰ ਦੀ ਜਦੋਜਹਿਦ ਕਰਦੇ, ਜਿੱਤ ਹਾਰ ਹੋਣੀ ਹੋਰ ਗੱਲ ਹੈ, ਪਰ ਉਹ ਕ- ਪਾਰਟੀ ਦੇ ਬੜੇ ਕਮਿਟਡ ਸਾਥੀ ਨੇ, ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ। ਸੋ ਮੈਂ ਤੁਹਾਡੇ ਥਰੂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਮ੍ਰਿਤਸਰ ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬਹੁਤ ਵਧੀਆ ਇੱਕ ਸਾਰ ਇੱਕ ਬਰਾਬਰ ਦਾ ਹੋਏਗਾ, ਸਾਰੇ ਸ਼ਹਿਰ ਦਾ ਹੋਏਗਾ। ਕਿ ਇਹ ਨਹੀਂ ਹੈ ਕਿ ਇੱਥੇ ਆਪ ਦੇ ਮਤਲਬ ਐਮ ਸੀ ਆ ਉੱਥੇ ਹੋ ਰਿਹਾ, ਦੂਜੇ ਥਾਂ ਨਹੀਂ ਹੋ ਰਿਹਾ। ਸਾਰੇ ਆਉਣ, ਬਾਹਾਂ ਖੁੱਲੀਆਂ, ਹਰ ਇੱਕ ਨਾਲ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸਿਆਸਤ ਆਪਣੀ ਥਾਂ ਆ, ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ। ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ, ਚਾਹੇ ਉਹ ਕੋਈ ਸਾਥੀ ਬੀਜੇਪੀ ਦੇ ਐਮਸੀ ਨੇ, ਕੋਈ ਅਕਾਲੀ ਦਲ ਦੇ ਆ, ਕੋਈ ਕਾਂਗਰਸ ਦੇ ਆ, ਜਿੱਥੇ ਵੀ ਉਹਨਾਂ ਦੀਆਂ ਵਾਰਡਾਂ ਦੇ ਵਿੱਚ ਕੰਮ ਹੋਣ ਵਾਲਾ, ਆ ਕੇ ਮੇਅਰ ਸਾਹਿਬ ਨੂੰ ਦੱਸਣ, ਉਹਨਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਰਾਂਗੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ।
ਧਾਲੀਵਾਲ ਸਾਹਿਬ, ਅੱਜ ਕਾਂਗਰਸ ਨੇ ਧਰਨਾ ਲਾਇਆ, ਉਹ ਕਹਿੰਦੇ ਵੀ ਲੋਕਤੰਤਰ ਦੀ ਹੱਤਿਆ ਕੀਤੀ ਗਈ ਹੈ ਭੰਡਾਰੀ ਪੁਲ ਦੇ ਉੱਪਰ।
ਕਾਹਦੀ ਹੱਤਿਆ ਕੀਤੀ ਆ?
ਲੋਕਤੰਤਰ ਦੀ, ਡੈਮੋਕ੍ਰੇਸੀ ਦੀ ਕਹਿੰਦੇ ਹੱਤਿਆ ਕੀਤੀ ਹੈ। ਬਿਲਕੁਲ ਕਹਿੰਦੇ ਸਾਡੇ ਕੋਲ ਮੈਜੋਰਟੀ ਜ਼ਿਆਦਾ ਸੀ, ਇਹਨਾਂ ਨੇ ਧੋਖੇ ਦੇ ਨਾਲ।
ਕਦੇ ਕੱਲ ਆਪਾਂ ਸਟੇ ਲਿਆਵਾਂਗੇ ਚੌਵੀ ਘੰਟੇ ਦੇ ਅੰਦਰ ਹਾਈ ਕੋਰਟ।
ਇੱਕ ਮਤਲਬ ਜਿਹੜਾ ਕਾਂਗਰਸ ਦਾ ਜਿਹੜਾ ਡਰਾਮਾ ਚੱਲ ਰਿਹਾ, ਕਾਂਗਰਸ ਪਿਛਲੇ ਕਈ ਮਹੀਨਿਆਂ ਤੋਂ ਡਰਾਮੇਬਾਜ਼ ਪਾਰਟੀ ਬਣ ਗਈ, ਕੋਈ ਮੁੱਦਾ ਨਹੀਂ ਹੈ, ਕੁਛ ਨਹੀਂ ਹੈ। ਵੋਟਿੰਗ ਹੋਈ ਆ, ਵੋਟਿੰਗ ਦੇ ਵਿੱਚ ਹੱਥ ਖੜੇ ਕਰਾਏ ਗਏ, ਕੋਈ ਦੂਜਾ ਕੰਮ ਨਹੀਂ ਹੈ। ਉੱਥੇ ਵੀਡੀਓ ਲੱਗੇ, ਸਭ ਕੁਝ। ਕੱਲ੍ਹ ਹੀ ਦੁਪਹਿਰੇ ਹਾਈ ਕੋਰਟ ਦਾ ਆਰਡਰ ਆਇਆ, ਵੀਡੀਓ ਵਗੈਰਾ, ਸਿਕਿਉਰਿਟੀ ਵਗੈਰਾ ਹਰ ਚੀਜ਼ ਕੀਤੀ ਗਈ। ਕਾਂਗਰਸ ਜੇ ਤੇ ਆਪ ਬਣ ਜੇ ਜੇ ਤੇ ਪ੍ਰਤਾਪ ਬਾਜਵੇ ਹੋਣੀ ਆਪ ਮੰਤਰੀ ਬਣ ਜਾਣ, ਸੋਨੀ ਜੀ ਬਣ ਜਾਣ, ਫੇਰ ਤੇ ਡੈਮੋਕ੍ਰੇਸੀ ਬਹੁਤ ਵਧੀਆ। ਜੇ ਲੋਕ ਉਹਨਾਂ ਨੂੰ ਸੜਕ ਤੇ ਕਰ ਦਿੰਦੇ ਆ, ਫੇਰ ਉਹ ਕਹਿੰਦੇ ਡੈਮੋਕ੍ਰੇਸੀ ਦੀ ਹੱਤਿਆ ਹੋ ਗਈ ਹੈ। ਉਹ ਮਤਲਬ ਜਿੰਨਾ ਚਿਰ ਤੇ ਸੱਤਾ 'ਚ ਰਹਿੰਦੇ ਆ, ਉਹਨਾਂ ਦੇ ਰਾਜ 'ਚ ਕੀ ਹੁੰਦਾ ਕੀ ਨਹੀਂ ਹੁੰਦਾ, ਹਨੇਰਗਰਦੀ ਕਿੱਦਾਂ ਦੀ ਹੁੰਦੀ ਆ, ਉਹ ਨਹੀਂ ਉਹਨਾਂ ਨੂੰ ਚੇਤੇ ਆਉਂਦੀ। ਪਰ ਹੁਣ ਉਹ ਸੱਤਾ ਤੋਂ ਬਾਹਰ ਨੇ ਤੇ ਬਹੁਤ ਬੁਰੀ ਤਰ੍ਹਾਂ, ਜਿੱਦਾਂ ਮਛਲੀ ਪਾਣੀ ਤੋਂ ਬਿਨਾਂ ਤੜਫਦੀ ਹੈ ਨਾ, ਹੁਣ ਉਹ ਕੁਰਸੀ ਤੋਂ ਬਿਨਾਂ ਇੱਦਾਂ ਤੜਫ ਰਹੇ ਆ। ਸਰ, ਕੋਈ ਡੈਮੋਕ੍ਰੇਸੀ ਦਾ ਕੋਈ ਕਤਲ ਨਹੀਂ ਹੋਇਆ, ਕੁਛ ਨਹੀਂ ਹੋਇਆ, ਬੜੀ ਜੈਨੂਅਨ ਇਲੈਕਸ਼ਨ ਹੋਈ ਹੈ। ਹੱਥ ਖੜੇ ਕਰਾ ਕੇ ਅੰਦਰ ਬਹੁਤ ਵਧੀਆ ਜੋ ਸਿਸਟਮ ਹੁੰਦਾ, ਉਹਨਾਂ ਨੂੰ ਪਤਾ ਹੈ ਕੀ ਸਿਸਟਮ ਹੈ। ਉਹ ਕੀ ਚਾਹੁੰਦੇ ਆ? ਉਹ ਚਾਹੁੰਦੇ ਕਿ ਤੀਹ ਪੈਂਤੀ ਸਾਲ ਸੋਨੀ ਸਾਹਿਬ ਬੈਠੇ ਰਹੇ, ਹੁਣ ਉਹਨਾਂ ਦਾ ਮੁੰਡਾ ਬੈਠਾ ਵੇ। ਸਰ, ਇੱਕ ਪਰਿਵਾਰ ਦੀ ਜਗੀਰ ਨਹੀਂ ਹੈ ਅੰਮ੍ਰਿਤਸਰ। ਅੰਮ੍ਰਿਤਸਰ ਇੱਕ ਪਰਿਵਾਰ ਦੀ ਜਗੀਰ ਨਹੀਂ ਹੈ। ਅੰਮ੍ਰਿਤਸਰ ਅੰਮ੍ਰਿਤਸਰ ਦੇ ਲੋਕਾਂ ਦਾ ਹੈ। ਅੰਮ੍ਰਿਤਸਰ ਦੇ ਲੋਕ ਆਪਣਾ ਜਿਹਨੂੰ ਮਰਜ਼ੀ ਮੇਅਰ ਚੁਣਨ, ਜਿਹਨੂੰ ਮਰਜ਼ੀ ਡਿਪਟੀ ਮੇਅਰ ਚੁਣਨ, ਜੋ ਮਰਜ਼ੀ ਕਰਨ। ਇਸ ਕਰਕੇ ਅਸੀਂ ਕੋਈ ਪਰਿਵਾਰਵਾਦ ਜਿਹੜਾ ਉਹ ਨਹੀਂ ਚੱਲਣ ਦਿਆਂਗੇ। ਜੋ ਜੋ ਪ੍ਰਤਾਪ ਬਾਜਵਾ ਹੋਣੀ ਕਹੀ ਜਾਂਦੇ ਆ ਡੈਮੋਕ੍ਰੇਸੀ ਦਾ ਕਤਲ, ਮੈਂ ਤਾਂ ਬੜਾ ਹੈਰਾਨ ਆ ਕਿ ਜਿਹੜੇ ਲੋਕ ਪਝੱਤਰ ਸਾਲਾਂ 'ਚ ਜਿਹੜੀ ਕਾਂਗਰਸ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਜਿਸ ਕਾਂਗਰਸ ਦੇ ਰਾਜ ਦੇ ਵਿੱਚ ਲੋਕਾਂ ਦੇ ਸ਼ਰੇਆਮ ਕਤਲ ਹੋਏ, ਝੂਠੇ ਪੁਲਿਸ ਮੁਕਾਬਲੇ ਹੋਏ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਕਈ ਕੁਝ ਹੋਇਆ, ਦਿੱਲੀ ਦੇ ਵਿੱਚ ਸਾਡੇ ਭਰਾ ਮਤਲਬ ਜਿਹੜਾ ਟਾਇਰ ਪਾ ਕੇ ਸਾੜ ਦਿੱਤੇ ਗਏ, ਸਰ ਡੈਮੋਕ੍ਰੇਸੀ ਕਿੱਥੇ? ਉਦੋਂ ਨਹੀਂ ਦਿਸੀ। ਇੱਕ ਸਰ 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 ਜਿਹੜੇ ਕਹਿੰਦੇ ਡੈਮੋਕ੍ਰੇਸੀ ਹੈ ਨਾ, ਮੇਰਾ ਤੁਹਾਡੇ ਥਰੂ ਬਾਜਵੇ ਨੂੰ ਸਵਾਲ ਆ, ਉਹ ਪਹਿਲਾਂ ਦੱਸੇ ਕਿ ਜੋ ਕੁਝ ਦਿੱਲੀ ਦੇ ਵਿੱਚ, ਜੋ ਕੁਝ ਇੱਥੇ ਉਹਨਾਂ ਦੇ ਰਾਜ ਦੇ ਵਿੱਚ ਹੁੰਦਾ ਰਿਹਾ, ਡੈਮੋਕ੍ਰੇਸੀ ਦਾ ਕਤਲ ਉਹ ਹੋਇਆ ਕਿ ਇਹ ਮੋਤੀ ਭਾਟੀਆ ਜੀ ਮੇਅਰ ਬਣ ਗਏ ਤੇ ਡੈਮੋਕ੍ਰੇਸੀ ਦਾ ਕਤਲ ਹੈ?
ਸਰ, ਇੱਕ ਮਿੰਟ।
ਸਵੇਰੇ ਸੋਨੀ ਨੂੰ ਬਣਾ ਦੋ ਤੇ ਡੈਮੋਕ੍ਰੇਸੀ ਬਹੁਤ ਵਧੀਆ।
ਅਹ, ਅਹ,